ਭਾਨਾ ਸਿੱਧੂ ਜਿਹੜਾ ਸਰਪੰਚ ਦੇ ਕਤਲ ਤੋਂ ਬਾਅਦ ਜਿਹੜਾ ਗਰਮ ਹੋਇਆ ਦਿਖਾਈ ਦਿੱਤਾ, ਉਸਨੇ ਕਿਹਾ ਕਿ ਸਰਪੰਚ ਦਾ ਅਸਲਾ ਖੋਹ ਲਿਆ ਜਾਂਦਾ, ਸਰਪੰਚ ਨਾਲ ਐਮਐਲਏ ਦੀ ਮੁੱਠਭੇੜ ਹੁੰਦੀ ਆ, ਸਰਪੰਚ ਨੂੰ ਉਹ ਜਿਹੜਾ ਐਮਐਲਏ ਆ ਉਹ ਲੱਫੜ ਮਾਰਨ ਦੀ ਗੱਲ ਕਰਦਾ ਤੇ ਪਿਛਲੇ ਸਮੇਂ ਤੋਂ ਲੈ ਕੇ ਉਸ ਦੇ ਉੱਤੇ ਕੀ ਕੀ ਤਸ਼ੱਦਦ ਨਹੀਂ ਹੋਏ, ਕੀ ਕੀ ਪਰਚੇ ਨਹੀਂ ਹੋਏ ਅਤੇ ਜਿੰਨਾ ਜ਼ੋਰ ਐਮਐਲਏ ਨੇ ਲਗਾਇਆ ਸਾਡੇ ਵੀਰ ਦੇ ਉੱਤੇ ਉਨਾ ਤਾਂ ਕੋਈ ਵੀ ਨਹੀਂ ਲਗਾਉਂਦਾ ਤੇ ਇਸ ਜਿਹੜੀ ਸਰਕਾਰ ਹੈ ਇਸ ਦੇ ਵਿੱਚ ਜਿੰਨੇ ਵੱਡੇ ਲੋਕ ਸੀ ਉਹ ਸਾਰੇ ਮਾਰੇ ਗਏ ਨੇ ਤੇ ਸਾਡੀ ਖੇਡ ਮਾਰੀ ਗਈ, ਸਾਡਾ ਸਿੰਗਰ ਮਾਰਿਆ ਗਿਆ, ਸਾਡਾ ਕੁਝ ਵੀ ਨਹੀਂ ਰਿਹਾ। ਜਿਹੜਾ ਜਿਹੜਾ ਬੰਦਾ ਪੰਜਾਬ ਬਾਰੇ ਬੋਲਦਾ ਹੈ, ਪੰਜਾਬ ਲਈ ਦਰਦ ਰੱਖਦਾ ਹੈ, ਉਸ ਨੂੰ ਇਸੇ ਤਰ੍ਹਾਂ ਮਾਰਿਆ ਜਾਂਦਾ ਹੈ। ਕੀ ਕਹਿਣਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੁਸੀਂ ਕਿਹੜੇ ਨੌਜਵਾਨਾਂ ਦਾ ਕਤਲ ਨਹੀਂ ਕੀਤਾ? ਮੈਨੂੰ ਆ ਕੇ ਦੱਸੋ, ਇਸ ਸਵਾਲ ਦਾ ਜਵਾਬ ਦਿਓ। ਕਿਹੜੀ ਸਰਕਾਰ ਨੇ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਸਾਡੇ ਉੱਪਰ ਝੂਠੇ ਪਰਚੇ ਪਾਏ, ਸਾਡੇ ਉੱਪਰ ਟੈਂਕਾਂ ਤੋਪਾਂ ਚੜਾਈਆਂ, ਦੱਸੋ ਕਿਹੜੀ ਪਾਰਟੀ ਨੇ ਚੜਾਈਆਂ? ਆ ਬੀਜੇਪੀ ਦਾ ਮੈਂ ਲੀਡਰ ਪੁੱਛਣਾ ਚਾਹੁੰਦਾ, ਸਾਡੇ ਨੌਜਵਾਨ ਤੇ ਐਨਐਸਏ ਕਿਉਂ ਲਾਈ ਆ? ਇਹਦੇ ਲਈ ਕਲਕੱਤਾ ਸਾਹਿਬ ਬੋਲਦੇ ਸੀਗੇ, ਐਨਐਸਏ ਕਿਉਂ ਲਾਈ ਆ? ਜਵਾਬ ਦਿਓ। ਕਿੰਨੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ? ਜਵਾਬ ਦਿਓ ਇਸ ਚੀਜ਼ ਦਾ। ਤੁਸੀਂ ਇੱਥੇ ਆ ਕੇ ਬੋਲ ਦਿਓ ਜੇ ਇੱਕ ਪਾਰਟੀ ਨੇ ਇੱਥੇ ਕਿਸੇ ਉਹਦੀ ਪਾਰਟੀ ਦੀ ਸਰਕਾਰ ਦੇ ਵਿੱਚ ਕਤਲ ਹੋ ਗਿਆ। ਅਸੀਂ ਕਹਿੰਦੇ ਹਾਂ ਸਾਡੀ ਭਗਵੰਤ ਮਾਨ ਨਾਲ ਇੱਟ ਕੁੱਤੇ ਵਾਲਾ ਵੈਰ ਆ, ਸਾਡੀ ਟੱਕਰ ਰਹੂਗੀ, ਪਰ ਤੁਸੀਂ ਸਵਾਲ ਦਾ ਜਵਾਬ ਦਿਓ ਇਸ ਚੀਜ਼ ਦਾ। ਇਹ ਕਤਲ ਰੁਕੂਗਾ ਕਦੋਂ? ਪੰਜਾਬ ਦੇ ਨੌਜਵਾਨਾਂ ਉੱਪਰ ਹੋ ਰਹੀ ਤਸ਼ੱਦਦ ਕਦੋਂ ਰੁਕੂਗੀ? ਤੁਹਾਡੀਆਂ ਪਾਰਟੀਆਂ ਦੇ ਵਿੱਚ ਹੋਏ ਨਹੀਂ। ਕਾਂਗਰਸ ਵਾਲੇ ਦੱਸਣ, ਉਹ ਕਹੋ ਕਿ ਨੌਜਵਾਨਾਂ ਨੂੰ ਨਹੀਂ ਮਾਰਿਆ ਗਿਆ। ਬੀਜੇਪੀ ਆ ਦੱਸਣੇ ਤੇ ਮੈਨੂੰ ਆ ਕੇ ਸਵਾਲ ਦਾ ਜਵਾਬ ਦੇਣ। ਅਸੀਂ ਆਪਣੇ ਸਿਰ ਆਹ ਕਲੀ ਦੇ ਭਰ ਕੇ ਜਾਣ ਨੂੰ ਚੱਲਦੇ ਆ ਵੀ ਕੋਈ ਗੱਲ ਨਹੀਂ, ਜਿੱਦਣ ਮੌਤ ਹੋਊਗੀ ਆਉਣ ਦੇ। ਹੁਕਮ ਅੰਦਰ ਸਭ ਤੋਂ ਬਾਹਰ ਹੁਕਮ ਨਾ ਕੋਏ। ਜਿਹਦੇ ਉਹਦੇ ਹੁਕਮ ਦੇ ਵਿੱਚ ਚੱਲਦੇ ਆ, ਕੋਈ ਗੱਲ ਨਹੀਂ, ਹੋ ਜੂ ਮੌਤ ਹੋ ਜਾਣ ਦੇ। ਪਰ ਇੱਥੇ ਆ ਕੇ ਰਾਜਨੀਤੀ ਝੂਠੀ ਕਰਨ ਦੀ ਬਜਾਏ ਇਹ ਮਸਲਾ ਹੱਲ ਕੀ ਹੈ, ਉਹ ਹੱਲ ਦੱਸ ਕੇ ਜਾਓ। ਸਾਨੂੰ ਪਤਾ ਕਿ ਜਿਹੜਾ ਚੁਣਿਆ ਹੋਇਆ ਸੀ, ਜਿਹਨੂੰ ਅਸੀਂ ਚੁਣ ਲਿਆ, ਸਾਨੂੰ ਪਤਾ ਕਿ ਇੱਥੋਂ ਦਾ ਐਮਐਲਏ ਕੀ ਕੁਝ ਕਰ ਰਿਹਾ। ਇੱਥੋਂ ਦੇ ਐਮਐਲਏ ਦੀ ਜੁਰਤ ਹੈਗੀ ਲਾਭ ਕੋ ਲਾਭ ਉਗੋਕੇ ਸਿੰਘ ਦੀ ਬੋਲਣ ਦੀ। ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਮੈਂ ਤੁਹਾਨੂੰ ਵੀਡੀਓ ਦਿਖਾਉਣਾ। ਜਿਹੜਾ ਬੰਦਾ ਇਹ ਗੱਲ ਕਹਿੰਦਾ ਸੀ ਚੁਣੇ ਹੋਏ ਸਰਪੰਚ ਨੂੰ ਇਹਦੇ ਥਾਪੜੇ ਲਾਓ, ਇਹਨੂੰ ਅੰਦਰ ਸਿੱਟੋ, ਇਹਨੂੰ ਪਰਚੇ ਪਾਓ, ਇਹਦੇ ਪਰਚੇ ਪਾਓ, ਉਹ ਕੀ ਐਮਐਲਏ ਕੀ ਐਮਐਲਏ ਕੀ ਕੁਝ ਨਹੀਂ ਕੀਤਾ ਸਾਡੇ ਭਰਾ ਨਾਲ। ਨੱਕ ਨਾਲ ਲਕੀਰਾਂ ਕਢਾ ਕੇ ਰੱਖੇ ਨੇ, ਝੂਠੇ ਪਰਚੇ ਪਾ ਕੇ ਰੱਖੇ ਨੇਗੇ। ਸੜਿਆ ਬੰਦਾ ਇੱਥੇ ਜੁਗੇ ਨਾ ਜਾ ਕੇ ਡੀਸੀ ਦਾ ਅਫਸਰ ਸਖਤੀ ਕਰ ਜੂ, ਮੇਰਾ ਲਾਇਸੈਂਸ ਬਣਾ ਦਿਓ। ਉੱਧਰ ਲਾਭ ਬੁੱਕ ਕੇ ਸਪੂਨ ਮਾਰਦਾ, ਇਹਦਾ ਲਾਇਸੈਂਸ ਬਣਾ ਦੇ ਬਾਈ, ਆ ਮੇਰਾ ਬੰਦਾ ਆ ਗਿਆ, ਲਾਇਸੈਂਸ ਬਣਾ ਦੇ। ਅੱਛਾ, ਜੇ ਕੋਈ ਸਾਡੇ ਵਰਗਾ ਜਾ ਕੇ ਗੱਲ ਕਰੂਗਾ, ਸਾਡਾ ਅਸਲਾ ਦੇ ਦਿਓ, ਸਾਡਾ ਲਾਇਸੈਂਸ ਬਣਾ ਦਿਓ, ਨਾ ਜੀ ਤੁਹਾਡਾ ਨਹੀਂ ਦੇਣਾ, ਤੁਸੀਂ ਤਾਂ ਪਾਰਟੀ ਦੇ ਉੱਠ ਚੱਲਦੇ ਹੋ, ਤੁਸੀਂ ਤਾਂ ਪੰਜਾਬ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ ਪੰਜਾਬ ਨੂੰ ਬਚਾਉਣ ਦੀ ਗੱਲਾਂ ਕਰਦੇ ਹੋ। ਇਹੀ ਸਰਪੰਚ ਸਾਹਿਬ ਨੇ ਜਾ ਜਾ ਕੇ ਲੈ ਲੈਣੇ ਗੱਡੀਆਂ ਵੀ ਮੇਰਾ ਲਾਇਸੈਂਸ ਦੇ ਦਿਓ, ਮੇਰਾ ਅਸਲਾ ਦੇ ਦਿਓ। ਸਿਫਾਰਸ਼ਾਂ ਦੇ ਨਾਲ ਸਾਰਾ ਕੁਝ ਚੱਲਦਾ ਉੱਥੇ।
ਸਾਨੂੰ ਇਸ ਚੀਜ਼ ਦਾ ਦੁੱਖ ਨਹੀਂ, ਸਾਡੇ ਭਰਾ ਨੇ ਕੁਰਬਾਨੀ ਦਿੱਤੀ ਆ, ਸੱਚ ਬੋਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੱਸੋ ਵਾਰੀਆਂ ਕਿਹਦੇ ਕਿਹਦੇ ਹੋਣਗੀਆਂ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਜਾਣਾ ਕਿੱਧਰ ਨੂੰ ਆ? ਤੁਸੀਂ ਇੱਥੇ ਕੇ ਝੂਠੇ ਰਾਜਨੀਤੀ ਕਰਦੇ ਹੋ। ਸਾਡਾ ਭਗਵੰਤ ਮਾਨ ਹੈ ਬਾਹਰ, ਹੋਰ ਪਾਵੇ ਪਰਚੇ, ਮੇਰੀਆਂ ਭੈਣਾਂ ਉੱਪਰ ਪਰਚੇ ਪਏ ਨੇ, ਜਿੰਨਾ ਕੱਟੀਆਂ ਨੇ। ਕਲਕੱਤਾ ਸਾਹਿਬ ਮੇਰੇ ਪਿੱਛੇ ਲਾਏ ਖੜਾ ਸੀਗਾ। ਇਸ ਕਰਕੇ ਇਹ ਜਿੰਨੇ ਵੀ ਤੁਸੀਂ ਇੱਥੇ ਲੋਕ ਬੈਠੇ ਹੋ, ਤੁਹਾਨੂੰ ਆਪਣੀ ਪੀੜ੍ਹੀ ਨਾਲ ਸੋਟੀ ਮਾਰਨੀ ਪੈਣੀ ਆ ਮਾੜੀ ਜੀ। ਪੁੱਤ ਤੁਹਾਡੇ ਹੀ ਮਰਨਗੇ ਜੇ ਤੁਸੀਂ ਹੁਣ ਨਾ ਲੜੇ। ਆਉਣ ਵਾਲੇ ਸਮੇਂ ਦੇ ਤੁਹਾਡੇ ਪੰਜਾਬ ਦਾ ਬਰਬਾਦ ਹੋ ਗਿਆ, ਤੁਹਾਡੇ ਪੰਜਾਬ ਦੇ ਪੁੱਤ ਦਾ ਰਿਹਾ ਹੀ ਕੁਝ ਨਹੀਂ। ਜਿਹੜੇ ਹੁਣ ਬੋਲ ਰਹੇ ਨੇ, ਉਹਨਾਂ ਨੇ ਵੀ ਇਹ ਗੱਲਾਂ ਬੋਲਣੀਆਂ, ਕਿਉਂਕਿ ਹਰੇਕ ਬੰਦਾ ਘੋੜੇ ਚ ਡਰ ਜਾਂਦਾ ਵੀ ਖਬਰਾਂ ਕਿੱਧਰੋਂ ਕੋਈ ਗੋਲੀ ਮਾਰੇ, ਕਿੱਧਰੋਂ ਕੋਈ ਫਾਇਰ ਮਾਰੇ। ਉਹ ਤੁਸੀਂ ਤੁਹਾਡੀਆਂ ਆਪਣੀਆਂ ਗਲਤੀਆਂ ਨੇ ਗਿਆ। ਆਹ ਦੇਖ ਲਓ, ਅੱਜ ਸਾਡਾ ਭਦੌੜ ਦੀ ਗੱਲ ਦੱਸਦਾ, ਅੱਧੇ ਆਮ ਆਦਮੀ ਪਾਰਟੀ ਨਾਲ ਲੱਗੇ ਪਏ ਹੋਣਗੇ। ਆਹ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਭੇਡਾਂ ਬਣੀਆਂ ਪਈਆਂ ਨੇਗੀਆਂ, ਇੱਥੇ ਆਉਣ ਨੂੰ ਤਿਆਰ ਨਹੀਂ, ਲੱਗੇ ਪਏ ਹੋਣਗੇ। ਠੀਕ ਆ ਜੀ, ਉਹ ਤਾਂ ਜੀ ਆ ਬੋਲਦਾ ਸੀ ਤਾਂ ਗੱਲ ਕਰਦੇ। ਭੇਡਾਂ ਨੇ, ਕਿਉਂਕਿ ਸਾਡੇ ਹਰੇਕ ਪਾਰਟੀ ਦੇ ਭੇਡਾਂ ਬਣੀਆਂ ਹੋਈਆਂ ਨੇਗੀਆਂ। ਕੋਈ ਕਾਂਗਰਸ ਦੇ ਭੇਡਾਂ ਬਣੀਆਂ ਹੋਈਆਂ ਨੇਗੀਆਂ, ਕੋਈ ਝਾੜੂ ਵਾਲੇ ਦੇ ਭੇਡਾਂ ਪੱਕੀਆਂ ਬਣੀਆਂ ਹੋਈਆਂ ਨੇਗੀਆਂ, ਕੋਈ ਬੀਜੇਪੀ ਵਾਲੇ ਦੇ ਭੇਡਾਂ ਬਣੀਆਂ ਹੋਈਆਂ ਨੇ। ਲਿਆਓ ਮੇਰਾ ਡਿਬੇਟ ਕਰਾਓ ਜਾਂ ਬੀਜੇਪੀ ਅੱਜ ਸਾਡੇ ਪੰਜਾਬ ਦਾ ਨਹੀਂ ਨੁਕਸਾਨ ਕਰ ਰਹੀ, ਸਾਡੀ ਮੰਜੀ ਪੀੜੀ ਨਹੀਂ ਠੋਕ ਰਹੀ। ਲਿਆਓ ਮੇਰੇ ਮੂਹਰੇ, ਲਿਆਓ ਮੇਰੇ ਮੂਹਰੇ ਗੱਲ ਕਰਾਓ, ਕਿਹੜੇ ਨਾਲ ਡਿਬੇਟ ਕਰਾਉਣੇ ਹੋ? ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਲਿਆਓ। ਤੁਸੀਂ ਕਹਿੰਦੇ ਹੋ ਲੈ ਕੇ ਮਾੜੇ ਮਾੜੇ ਅਹੁਦੇਦਾਰੀਆਂ ਆ, ਭਗਵੰਤ ਮਾਨ ਲੱਖ ਲੱਕੀਰਾਂ ਖੇਡਦਾ ਖੇਡਦਾ ਕਰਦਾ ਸੀ, ਲੜ ਮੇਰੇ ਵੱਲੋਂ ਚੋਣ ਮੈਂ ਲੜੀ ਨਹੀਂ। ਸਾਨੂੰ ਪਤਾ ਵੀ ਸਾਡਾ ਪੰਜਾਬ ਆਉਣ ਨੂੰ ਜਾਣ ਆਉਣ ਵਾਲੇ ਸਮੇਂ ਜਾਣ ਜਾਣਾ ਕਿੱਧਰ ਨੂੰ ਆ। ਕਾਂਗਰਸ ਨੇ ਲੈ ਲਈਆਂ ਨਹੀਂ ਗੱਡੀਆਂ। ਤੁਸੀਂ ਇਹ ਕਾਤਲਾਂ ਵਿੱਚ ਤੋਂ ਵੱਡਾ ਹੋਣਾ ਪੰਜਾਬ ਦਾ। ਤੁਸੀਂ ਅੱਜ ਕਹਿ ਰਹੇ ਹੋ ਨਾ ਸਾਡਾ ਭਰਾ ਚਲਾ ਗਿਆ, ਤੂੰ ਵੱਡੇ ਵੱਡੇ ਕਾਤਲ ਹੋਣੇ ਆ। ਇਸ ਕਰਕੇ ਮੈਂ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਲੋਕ ਜਾਤਾਂ ਪਾਤਾਂ ਦੇ ਵਿੱਚ ਵੰਡੀ ਜਾਂਦੇ ਨੇ, ਇਹ ਲੋਕ ਧਰਮਾਂ ਦੇ ਵਿੱਚ ਵੰਡੀ ਜਾਂਦੇ ਨੇ, ਧਰਮਾਂ ਦੇ ਵਿੱਚ ਵੰਡ ਕੇ ਸਾਡੇ ਨੌਜਵਾਨਾਂ ਨੂੰ ਮਰਵਾਈ ਜਾਂਦੇ ਨੇਗੇ। ਕੱਲੀਆਂ ਕੁਰਸੀਆਂ ਚਾਹੀਦੀਆਂ ਨੇਗੀਆਂ। ਐਮਐਲਏ ਬਣਨ ਤੋਂ ਬਿਨਾਂ ਹੋਰ ਕੋਈ ਸੋਚ ਹੈਗੀ ਤੁਹਾਡੇ ਕੋਲ? ਤੁਹਾਡੇ ਕੋਲ ਸੋਚ ਹੈਗੀ ਵੀ ਲੋਕਾਂ ਨੂੰ, ਨੌਜਵਾਨਾਂ ਨੂੰ ਕਿਵੇਂ ਬਚਾਉਣਾ? ਪ੍ਰਵਾਸ ਹੋ ਰਿਹਾ ਸਾਡੇ ਨੌਜਵਾਨਾਂ ਦਾ, ਏਜੰਟ ਲੁੱਟ ਕੇ ਖਾ ਗਏ, ਪਖੰਡੀ ਬਾਬੇ ਇੱਥੇ ਆ ਕੇ ਬਹਿ ਗਏ। ਸਾਰੇ ਪਾਸੋਂ ਜਿਹੜਾ ਪਖੰਡ ਚੱਲ ਰਿਹਾ, ਤੁਹਾਡੇ ਕੋਲ ਏਜੰਡਾ ਕੀ ਹੈ? ਲਿਆਓ, ਲਿਆਓ, ਦੱਸੋ। ਹਰੇਕ ਧਰਮਾਂ ਮਜ਼ਹਬਾਂ ਦੇ ਵਿੱਚ ਵਾੜ ਕੇ ਸਾਡੇ ਪੰਜਾਬ ਨੂੰ ਤੁਸੀਂ ਰੋਲ ਕੇ ਰੱਖਤਾ ਇੱਥੇ। ਇਸ ਕਰਕੇ ਗੱਲਾਂ ਕਿਸੇ ਨੇ ਨਹੀਂ ਬੋਲਣੀਆਂ। ਤੁਹਾਨੂੰ ਆਪਣੇ ਆਪਦੇ ਦਿਮਾਗ ਨੂੰ ਸੋਚਣਾ ਪੈਣਾ, ਆਪਣੇ ਅਕਲ ਨੂੰ ਹੱਥ ਮਾਰਨੀ ਪੈਣੀ ਆ। ਹਰੇਕ ਪਿੰਡ ਦੇ ਵਿੱਚ ਪੰਜ ਪੰਜ ਧੜਿਆਂ ਦੇ ਵਿੱਚ ਵੰਡ ਗਏ। ਜੇ ਧੜਿਆਂ ਦੇ ਵਿੱਚ ਵੰਡਦੇ, ਇੱਥੇ ਇਕੱਠ ਪੂਰਾ ਭਦੌੜ ਦਾ ਹੁੰਦਾ। ਕਿੱਡਾ ਕੁ ਵੱਡਾ ਇਕੱਠ ਆ, ਕਿਉਂਕਿ ਧੜਿਆਂ ਦੇ ਵਿੱਚ ਵੰਡੇ ਹੋਏ ਆ, ਹਰੇਕ ਪਾਰਟੀ ਦੇ ਭੇਡਾਂ ਬਣੇ ਹੋਏ ਆ। ਹਰੇਕ ਪਾਰਟੀ ਦੇ ਸੀ, ਚਲੋ ਜੀ ਝਾੜੂ ਵਾਲੇ ਆ ਗਏ, ਕਾਂਗਰਸ ਵਾਲੇ ਆ ਗਏ, ਬੀਜੇਪੀ ਵਾਲੇ ਆ ਗਏ। ਉਹ ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ। ਨੌਜਵਾਨਾਂ ਦਾ ਹੋ ਰਿਹਾ ਕਤਲ, ਨੌਜਵਾਨਾਂ ਉੱਪਰ ਪੈ ਰਹੇ ਝੂਠੇ ਪਰਚੇ, ਨੌਜਵਾਨਾਂ ਉੱਪਰ ਲੱਗਿਆ ਝੂਠਾ ਐਨਐਸਏ, ਇਹਦੀ ਗੱਲ ਕਦੋਂ ਕਰੋਗੇ? ਮਜ਼ਦੂਰਾਂ ਦੇ ਪੁੱਤ ਸਭ ਤੋਂ ਵੱਧ ਨਸ਼ਿਆਂ ਦੇ ਵਿੱਚ ਅੱਜ ਇਸ ਟਾਈਮ ਮਰੀ ਜਾਂਦੇ ਨੇਗੇ, ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚ ਕੱਢਣ ਦੀ ਕਦੋਂ ਗੱਲ ਕਰੋਗੇ?
ਪੰਜਾਬ ਦੇ ਵਿੱਚ ਕੋਈ ਨੌਜਵਾਨ ਰਹਿਣ ਨੂੰ ਤਿਆਰ ਨਹੀਂ। ਆ ਮੇਰੇ ਨਾਲ ਹੀ ਸਾਡਾ ਭਰਾ ਸਰਪੰਚ ਗੱਲਾਂ ਕਰਦਾ ਹੁੰਦਾ, ਜਦੋਂ ਅਸੀਂ ਫੋਨ ਤੇ ਗੱਲਾਂ ਕਰਦੇ ਹੁੰਦੇ, ਭਾਨੇ ਤੂੰ ਬਹੁਤ ਤਗੜਾ ਮੁੱਦਾ ਉਠਾਇਆ ਪੰਜਾਬ ਨੂੰ ਬਚਾਉਣ ਦਾ, ਨੌਜਵਾਨਾਂ ਨੂੰ ਬਚਾਉਣ ਦਾ ਬਹੁਤ ਮੁੱਦਾ ਉਠਾਇਆ। ਜਦੋਂ ਮੈਂ ਗੱਲਾਂ ਕਰਦਾ ਮੇਰਾ ਮਨ ਭਰਦਾ, ਇਹੀ ਗੱਲਾਂ ਕਰਦਾ ਹੁੰਦਾ ਸੀ, ਬਾਈ ਆਪਾਂ ਕਿਹੜੇ ਏਜੰਟ ਤੋਂ ਕਦੋਂ ਪੈਸੇ ਦਵਾਉਣੇ ਆ। ਅਨੇਕਾਂ ਵਾਰੀ ਮੇਰੇ ਥਾਵਾਂ ਤੇ, ਕਈ ਥਾਵਾਂ ਤੇ ਮੇਰੇ ਨਾਲ ਗਿਆ ਇਹ। ਤੁਸੀਂ ਇਹੋ ਜਿਹਾ ਮੁੱਦਾ ਕੋਈ ਉਠਾ ਸਕਦੇ ਹੋ ਨੌਜਵਾਨਾਂ ਨੂੰ ਬਚਾਉਣ ਦਾ? ਤੁਸੀਂ ਨਾਲ ਮਿਲੇ ਹੋਏ ਸਾਰੇ ਇੱਥੇ ਪਾ ਕੇ ਚਿੱਟੇ ਕੁੜਤੇ ਪਜਾਮੇ ਚਾੜ ਕੇ ਇੱਥੇ ਲੀਡਰੀਆਂ ਕਰਨ ਲੱਗੇ ਹੋ। ਸਾਡੇ ਪੁੱਤਾਂ ਦੀਆਂ ਲਾਸ਼ਾਂ ਦੇ ਉੱਪਰ ਤੁਸੀਂ ਰਾਜਨੀਤੀਆਂ ਕਰਦੇ ਹੋ। ਪੰਜਾਬ ਦੇ ਲੋਕੋ, ਨੌਜਵਾਨ ਲੋਕੋ, ਤੁਸੀਂ ਸਮਝ ਲਓ ਇਸ ਨੂੰ, ਜਥੇਬੰਦ ਹੋ ਜਾਓ, ਇਕੱਠੇ ਹੋ ਜਾਓ ਜੇ ਪੰਜਾਬ ਨੂੰ ਬਚਾਉਣਾ। ਆਹ ਕਿਸਾਨ ਜਥੇਬੰਦੀ ਨੂੰ ਤੀਜੇ ਦਿਨ ਮਾੜਾ ਕਹਿੰਦੇ ਨੇ, ਆਹ ਬੈਠੇ ਨੇ ਬੈਠੇ, ਫਿਰ ਵੀ ਤੁਹਾਡੇ ਧਰਨੇ ਦੇ ਵਿੱਚ ਆਏ ਬੈਠੇ ਨੇ। ਮਜ਼ਦੂਰ ਜਥੇਬੰਦੀ ਦੇ ਆਗੂ ਧਰਨੇ ਦੇ ਵਿੱਚ ਆਏ ਬੈਠੇ ਨੇਗੇ। ਤੁਸੀਂ ਇਹ ਜਥੇਬੰਦ ਹੋ ਜਾਓ ਜੇ ਪੰਜਾਬ ਨੂੰ ਬਚਾਉਣਾ। ਤੀਜੇ ਦਿਨ ਕਿਤੇ ਕਿਸਾਨ ਜਥੇਬੰਦੀ ਨੂੰ ਮਾੜਾ, ਕਿਤੇ ਮਜ਼ਦੂਰ ਜਥੇਬੰਦੀ ਨੂੰ ਤੁਸੀਂ ਮਾੜਾ ਕਹਿੰਦੇ ਹੋ, ਲੜਾ ਲੜਾ ਕੇ ਮਾਰੀ ਜਾਂਦੇ ਹੋ। ਅੱਜ ਸਾਡੇ ਪੰਜਾਬ ਦੇ ਵਿੱਚ ਏਕਾ ਨਹੀਂ ਰਿਹਾ, ਨਾ ਕਿਸਾਨਾਂ ਦਾ ਏਕਾ ਰਿਹਾ, ਨਾ ਮਜ਼ਦੂਰਾਂ ਦਾ ਏਕਾ ਰਿਹਾ, ਨਾ ਕਿਸਾਨ ਜਥੇਬੰਦੀ ਦਾ ਏਕਾ। ਸਾਰਾ ਕੁਝ ਤਿੱਤਰ ਬਿੱਤਰ ਕਰਤਾ ਸਰਕਾਰਾਂ ਨੇ। ਅੱਜ ਮੈਂ ਉਸ ਭਰਾ ਦੀ ਅੱਜ ਜਿਹੜੀ ਕਿ ਮੈਂ ਗੱਲਾਂ ਜਿਹੜੀਆਂ ਉਹ ਕਰ ਕਰ ਕਰਦਾ ਹੁੰਦਾ, ਅੱਜ ਮੈਂ ਉਹ ਗੱਲਾਂ ਤੁਹਾਡੇ ਨਾਲ ਕਰ ਰਿਹਾ ਇਸ ਮਾਈਕ ਤੇ, ਜਿਹੜਾ ਸਰਪੰਚ ਸਾਹਿਬ ਇਹ ਗੱਲਾਂ ਕਰਦਾ ਹੁੰਦਾ। ਅੱਜ ਤੁਹਾਡੇ ਕੋਲ ਦੁੱਖ ਰੋ ਰਿਹਾ, ਜੇ ਸੱਚੀ ਦਿਲੋਂ ਸ਼ਰਧਾਂਜਲੀ ਇੱਥੇ ਲੈ ਕੇ ਆਏ ਹੋ ਨਾ, ਤਾਂ ਥੋੜਾ ਮੋਟਾ ਅਕਲ ਨੂੰ ਹੱਥ ਮਾਰ ਕੇ ਜਾਇਓ, ਜਿਹੜੇ ਪੰਜਾਬ ਦੀ ਜਿਹੜੇ ਪਿੰਡਾਂ ਦੀ ਗੱਲ ਕਰਦਾ ਸੀਗਾ। ਨਹੀਂ ਤਾਂ ਝੂਠੇ ਵਿਖਾਵੇ ਕਰਕੇ ਇੱਥੇ ਨਾ ਮੁੜ ਜਿਓ, ਨਹੀਂ ਐਵੇਂ ਨਾ ਡਰਾਮੇ ਕਰਕੇ ਇੱਥੇ ਮੁੜ ਜਿਓ। ਉਹਦੀ ਸੋਚ ਇੱਕ ਸੀਗੀ। ਮੈਂ ਕਹਿਣਾ ਵੀ ਰਾਤ ਮਾਂ ਵੀ ਇਹ ਗੱਲ ਕਹਿ ਰਹੀ ਸੀਗੀ, ਕੋਈ ਗੱਲ ਨਹੀਂ ਮੇਰਾ ਪੁੱਤ ਨੇ ਕੁਰਬਾਨੀ ਦਿੱਤੀ ਆ। ਰਾਤ ਮਾਂ ਵੀ ਇਹ ਗੱਲ ਕਹਿ ਰਹੀ ਸੀ ਵੀ ਮੇਰੇ ਪੁੱਤ ਨੇ ਕੁਰਬਾਨੀ ਦਿੱਤੀ। ਅਸੀਂ ਵੀ ਕਹਿਣੇ ਆ ਸਾਡਾ ਭਰਾ ਚੱਲ ਗਿਆ, ਪਰ ਸੱਚ ਦੀ ਆਵਾਜ਼, ਮਰਨਾ ਮੈਂ ਵੀ ਆ, ਮੈਂ ਨਹੀਂ ਪਤਾ ਵੀ ਇੱਥੋਂ ਮਰ ਜਾ। ਰਾਤ ਭੈਣ ਨੇ ਵੀ ਇਹੀ ਗੱਲਾਂ ਮੇਰੇ ਨਾਲ ਕਰੀਆਂ ਨੇ ਗਿਆ, ਬਾਈ ਬਚ ਕੇ ਰਹਿ, ਬਚ ਕੇ ਰਹਿ, ਕੋਈ ਚੱਕਰ ਨਹੀਂ, ਮੌਤ ਆਉਣੀ ਹੈ, ਪਰ ਮਰਨ ਮਰਨ ਦੇ ਵਿੱਚ ਫਰਕ ਹੁੰਦਾ ਹੈ। ਇੱਥੇ ਲੀਡਰ ਹੋਰ ਵੀ ਮਰਨਗੇ, ਮਰਿਆ ਸਾਡਾ ਭਰਾ ਸਰਪੰਚ ਵੀ ਹੈ ਜਿਹਨੂੰ ਦੁਨੀਆ ਯਾਦ ਕਰ ਰਹੀ ਹੈ। ਪੈਸੇ ਮਰਨਾ ਮਰਨਾ ਤੇ ਲਾਭ ਉਗੋਕੇ ਨੇ ਵੀ ਹੈ, ਮਰਨਾ ਲਾਭ ਨੇ ਵੀ ਹੈ। ਜਿਹੜਾ ਗੱਲਾਂ ਕਰਦਾ ਸੀ ਨਾ, ਜਿਹੜੇ ਮੇਰੇ ਸਾਡੇ ਉੱਪਰ ਝੂਠੇ ਪਰਚੇ ਪਾਉਣੇ ਸਾਡੇ ਜ਼ਖਮਾਂ ਤੇ ਉਹਨੇ ਲੂਣ ਛਿੜਕਿਆ ਹੋਇਆ ਬੰਦੇ ਨੇ। ਅਸੀਂ ਕਹਿੰਦੇ ਸੀਗੇ ਕਿ ਮਜ਼ਦੂਰਾਂ ਦਾ ਧੀ ਪੁੱਤ ਆਇਆ, ਅਸੀਂ ਜਾਤਾਂ ਪਾਤਾਂ 'ਚ ਮੰਨਣ, ਅਸੀਂ ਜਾਤਾਂ ਪਾਤਾਂ ਨੂੰ ਮੰਨਣ ਵਾਲੇ ਲੋਕ ਨਹੀਂ। ਅਸੀਂ ਚਾਹੁੰਦੇ ਸੀਗੇ ਕਿ ਮਜ਼ਦੂਰਾਂ ਦਾ ਧੀ ਪੁੱਤ ਆਇਆ, ਜਿੱਤੇ ਜਿੱਤ ਕੇ ਸਾਡੇ ਹਲਕੇ ਦੀ ਸੇਵਾ ਕਰੇ। ਅਸੀਂ ਇਹ ਗੱਲ ਚਾਹੁੰਦੇ ਸੀਗੇ, ਪਰ ਅਸੀਂ ਆਹ ਉਮੀਦ ਨਹੀਂ ਸੀ ਰੱਖੀ ਕਿ ਜਿਹੜੀ ਸੋਚ ਇਹ ਕਹਿੰਦੇ ਨੇ ਕਿ ਸਾਮਰਾਜ ਦੀ ਝੋਲੀ ਦੇ ਵਿੱਚ ਜਾ ਕੇ ਬਹਿ ਜਾਊਗਾ, ਆਹ ਸਾਮਰਾਜ ਦੀ ਝੋਲੀ ਦੇ ਵਿੱਚ ਜਾ ਕੇ ਬੈਠਾ ਉਹ। ਜਿਹੜੀ ਭਗਤ ਸਿੰਘ ਨੇ ਇੱਕ ਪੱਗ ਬੰਨ੍ਹ ਕੇ, ਭਗਤ ਸਿੰਘ ਦੀ ਪੱਗ ਬੰਨ੍ਹ ਲੈਂਦੇ ਨੇਗੇ। ਭਗਤ ਸਿੰਘ ਕੀ ਕਹਿੰਦਾ ਸੀ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਹ ਸਾਮਰਾਜ ਜਮਾਂ ਪੈਰਾਂ ਦੇ ਵਿੱਚ ਬੈਠੇ ਨੇ ਸਾਰੇ, ਭਗਤ ਸਿੰਘ ਦੀ ਸੋਚ ਨੂੰ ਲਈ ਬੈਠੇ ਨੇ।